ਆਪਾਂ ਇੱਕ ਹੋਰ ਗੱਡੀ ਲੈ ਰਹੇ ਹਾਂ ਜੀ ਤੇ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਆ। ਕਿਰਨ ਰਹਿਣਗੇ ਘਰੇ। ਗੱਡੀ ਲੈ ਲਈ। ਗੱਡੀ ਕਿਹੜੀ ਲਿੱਤੀ ਉਹ ਤੁਹਾਨੂੰ ਦਿਖਾਉਂਦੇ ਆ। ਤੇ ਗੈਸ ਕਰੋ ਇਸੀ ਥਾਂ ਤੇ ਕਿਹਨੂੰ ਗੱਡੀ ਮਿਲੀ ਹੈ, ਕਿਹਦੇ ਕਿਹਦੇ ਵਾਸਤੇ ਗੱਡੀ ਲਿਆਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਕੱਲ ਦੇ ਵਲੋਗ ਵਿੱਚ ਤੁਸੀਂ ਦੇਖਿਆ ਸੀ ਕੋਈ ਨਿੱਕੇ ਜਿਹੇ ਜਵਾਕ ਨੇ ਗੱਡੀ ਦੇ ਉੱਪਰ ਬਹੁਤ ਜ਼ਿਆਦੀਆਂ ਝਰੀਟਾਂ ਮਾਰ ਦਿੱਤੀਆਂ ਨੇ ਜਦੋਂ ਆਪਾਂ ਅਨੰਦਪੁਰ ਸਾਹਿਬ ਗਏ ਸੀ। ਚਲੋ ਪ੍ਰਮਾਤਮਾ ਨੂੰ ਅਕਲ ਬਖਸ਼ੇ ਤੇ ਉਹਦਾ ਭਲਾ ਹੋਵੇ। ਆਪਾਂ ਕੀ ਕਹਿ ਸਕਦੇ, ਕੋਈ ਬੱਚਾ ਹੀ ਹੈ, ਕੋਈ ਸਿਆਣਾ ਬੰਦਾ ਇਹੋ ਜਿਹੀ ਹਰਕਤ ਕਰਦਾ ਚੰਗਾ ਨਹੀਂ ਲੱਗਦਾ। ਸਿਆਣੇ ਨੇ ਤਾਂ ਨਹੀਂ ਕੀਤੀ ਹੋਣੀ, ਕੋਈ ਨੀਚੇ ਨੀਚੇ ਹੱਥ ਸੀ ਉਹਦੇ, ਨੀਚੇ ਨੀਚੇ ਝਰੀਟਾਂ ਵਿੱਚ ਕੋਈ ਬੱਚੇ ਨੇ ਮਾਰੀਆਂ ਨੇ। ਚਲੋ ਬੱਚੇ ਅਣਜਾਣ ਹੁੰਦੇ ਨੇ, ਹਨਾ, ਫਿਰ ਵੀ ਉਹਨਾਂ ਦੇ ਮਾਪਿਆਂ ਨੂੰ ਚਾਹੀਦਾ ਕਿ ਬੱਚਿਆਂ ਨੂੰ ਸਮਝਾਉਣ, ਝਰੀਟਾਂ ਨਾ ਮਾਰਨ। ਸਾਡੀ ਵੀ ਨਿੱਕੀ ਜਿਹੀ ਇੱਕ ਗੁੜੀਆ ਹੈਗੀ ਹੈ IBADat KAUR, ਉਹ ਵੀ ਸ਼ਰਾਰਤਾਂ ਕਰਦੀ ਹੈ, ਸੋ ਅਸੀਂ ਰਿਲੇਟ ਕਰ ਪਾਉਂਦੇ ਹਾਂ ਇਸ ਚੀਜ਼ ਨੂੰ। ਸੋ ਹੁਣ ਮੈਂ ਇੱਕ ਫੈਸਲਾ ਕੀਤਾ, ਮੈਂ ਥੋੜ੍ਹਾ ਜਿਹਾ ਬਿਜ਼ੀ ਚੱਲ ਰਿਹਾ, ਮੈਂ ਪੀ ਪੀ ਐਫ ਹੀ ਉਤਰਵਾ ਦੇਣੀ ਹੈ ਪੂਰੀ ਗੱਡੀ ਤੋਂ, ਕਿਉਂਕਿ ਝਰੀਟਾਂ ਝਰੂਟਾਂ ਉਹਨੇ ਬਚਾਈਆਂ ਨਹੀਂ, ਪਾਣੀ ਵੀ ਪਾ ਕੇ ਦੇਖਿਆ ਕੋਈ ਬਚਾ ਨਹੀਂ ਹੋਇਆ, ਫਿਰ ਫਾਇਦਾ ਕੀ ਹੈ ਨਾ। ਪੀ ਪੀ ਐਫ ਉਤਾਰ ਦੇਣੀ ਹੈ ਤੇ ਇਹਦੇ ਉੱਪਰ ਬਾਅਦ 'ਚ ਕੋਈ ਕੋਟਿੰਗ ਕਰਾਵਾਂਗਾ ਸਿਰਾਮਿਕ ਵਗੈਰਾ। ਤੇ ਇਹਦਾ ਇੱਕ ਡੈਂਟ ਪਿਆ, ਉਹ ਵੀ ਕਢਾਉਣਾ ਗੱਡੀ ਤੋਂ, ਉਹ ਵੀ ਕੋਈ ਵਿਚਾਰਾ ਮੋਟਰਸਾਈਕਲ ਵਾਲਾ ਵਿੱਚ ਮਾਰ ਗਿਆ ਸੀ, ਹੁਣ ਕੀ ਕਰ ਸਕਦੇ ਹਾਂ। ਤੇ ਨਵੀਂ ਅਪਡੇਟ ਇਹ ਹੈ ਕਿ ਹੁਣ ਮੈਂ ਚੱਲਿਆ ਜੀ ਕਿਤੇ ਖਾਸ ਜਗ੍ਹਾ ਦੇ ਉੱਪਰ, ਤੇ ਕੋ ਚੱਲਿਆ ਜੀ ਗੱਡੀ ਲੈਣ ਵਾਸਤੇ ਇੱਕ ਹੋਰ, ਆਪਾਂ ਇੱਕ ਹੋਰ ਗੱਡੀ ਲੈ ਰਹੇ ਹਾਂ ਜੀ ਤੇ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਆ। ਕਿਰਨ ਰਹਿਣਗੇ ਘਰੇ, ਮੈਂ ਚੱਲਿਆ ਜੀ, ਮੈਂ ਕੈਬ ਬੁੱਕ ਕਰ ਲਈ ਹੈ, ਕੈਬ ਆ ਰਹੀ ਹੈ ਤੇ ਮੈਂ ਉੱਥੇ ਜਾਊਂਗਾ। ਕੈਬ ਨਹੀਂ ਆ ਰਹੀ ਸੱਚ, ਕੈਬ ਨਹੀਂ ਆ ਰਹੀ, ਮੈਂ ਮੋਟਰਸਾਈਕਲ ਬੁੱਕ ਕੀਤਾ। ਕਾਰਨ ਕਿ ਕੈਬ ਸਾਡਾ ਰਸਤਾ ਇੰਨਾ ਜ਼ਿਆਦਾ ਗੰਦਾ ਹੋਇਆ ਪਿਆ, ਇੰਨਾ ਜ਼ਿਆਦਾ ਖਰਾਬ ਹੋਇਆ ਪਿਆ, ਲਾਹਨਤਾਂ ਪੈ ਰਹੀਆਂ ਨੇ ਇੱਥੋਂ ਦੀ ਕਾਰਪੋਰੇਸ਼ਨ ਨੂੰ ਜਿਹੜੀ ਸੜਕਾਂ ਨਹੀਂ ਬਣਾਉਂਦੀ। ਪੂਰਾ ਸਾਡੀ ਜਿਹੜੀ ਸੜਕ ਹੈਗੀ ਏ, ਸੀਵਰੇਜ ਪੈ ਰਿਹਾ ਸੀ ਇੱਥੇ, ਸੀਵਰੇਜ ਪੈਣ ਤੋਂ ਬਾਅਦ ਉਹਨਾਂ ਨੇ ਚੰਗੀ ਤਰ੍ਹਾਂ ਖੱਡੇ ਬੰਦ ਨਹੀਂ ਕੀਤੇ, ਕਈ ਗੱਡੀਆਂ ਵਿਚਾਰੀਆਂ ਫਸੀਆਂ ਖੱਡਿਆਂ 'ਚ, ਬੱਚੇ ਗਿਰੇ, ਮੋਟਰਸਾਈਕਲਾਂ ਨਾਲ ਹਾਦਸੇ ਹੋਏ ਨੇ। ਹੁਣ ਬਾਰਿਸ਼ਾਂ ਕਰਕੇ ਪੂਰਾ ਮਤਲਬ ਜਿਵੇਂ ਨਰਕ ਨਹੀਂ ਹੁੰਦਾ ਉਹ ਪਿਆ ਹੋਇਆ। ਇੱਥੋਂ ਗੱਡੀਆਂ ਗੁੱਡੀਆਂ ਸੋ ਕੈਬਾਂ ਕੂਬਾਂ ਆਉਂਦੀਆਂ ਨਹੀਂ ਗੀਆਂ, ਉੱਥੇ ਰਸਤੇ ਬੰਦ ਹੋ ਜਾਂਦੇ ਨੇ। ਸੋ ਮੈਂ ਮੋਟਰਸਾਈਕਲ ਬੁੱਕ ਕਰ ਲਿਆ, ਉਹ ਕਰ ਲਿਆ ਤੇ ਇਹਦੇ ਬਾਰੇ ਤੁਹਾਨੂੰ ਬਾਅਦ 'ਚ ਅਪਡੇਟ ਦੇਣਾ ਇਹਦਾ ਕੀ ਹੱਲ ਹੋਣ ਵਾਲਾ ਹੈ। ਪੰਦਰਾਂ ਤਰੀਕ ਨੂੰ ਕੁਛ ਜਲੂਸ ਨਿਕਲੇਗਾ, ਉਹਦੇ ਬਾਰੇ ਆਪਾਂ ਬਾਅਦ 'ਚ ਅਪਡੇਟ ਕਰਾਂਗੇ। ਫਿਲਹਾਲ ਮੈਂ ਮੋਟਰਸਾਈਕਲ ਬੁੱਕ ਕਰ ਲਿਆ, ਮੈਂ ਉਸ 'ਤੇ ਜਾਊਂਗਾ ਤੇ ਤੁਹਾਡੇ ਨਾਲ ਸਾਂਝੀਆਂ ਕਰਦਾ ਵੀਡੀਓਜ਼ ਆਪਾਂ ਕਿਹੜੀ ਗੱਡੀ ਲੈ ਰਹੇ ਹਾਂ ਤੇ ਕਿਉਂ ਲੈ ਰਹੇ ਹਾਂ। ਲਓ ਜੀ, ਇੱਥੋਂ ਗੱਡੀਆਂ ਦਾ ਕਾਰ ਬਾਜ਼ਾਰ ਹੈਗਾ ਜੀ, ਇੱਥੇ ਆਪਣੇ ਨਾਲ ਹੀ ਆ ਘਰ ਦੇ, ਉਹ ਸਾਹਮਣੇ ਵਾਲੀ ਸਾਈਡ ਸਾਡੇ ਫਲੈਟ ਹੈ ਜੀ ਪਿੱਛੇ ਇਹਦੇ, ਇਹ ਬਿਲਡਿੰਗ ਦੇ, ਤੇ ਇੱਧਰਲੀ ਸਾਈਡ ਆਪਾਂ ਗੱਡੀ ਲੈਣ ਆਏ ਹੈਗੇ ਆ। ਗੱਡੀ ਲੈ ਲਈ। ਗੱਡੀ ਕਿਹੜੀ ਲਿੱਤੀ ਉਹ ਤੁਹਾਨੂੰ ਦਿਖਾਉਂਦੇ ਆ। ਆਹ ਹੈ,
ਅੱਛਾ ਖੜੀ ਹੈ।
ਅੱਛਾ ਆਹ ਖੜੀ, ਬੰਦਾ ਐਨ ਸੰਜੇ ਦੱਤ ਬਣ ਕੇ ਬੈਠਾ ਅੰਦਰ ਵਿੱਚ।
ਵਧੀਆ ਨਹੀਂ, ਉਹ ਸਾਈਡ ਤੇ ਕਰ ਦਿੰਦੇ, ਅੱਗੇ ਕਰ ਲਈਏ।
ਕਰ ਲੋ ਕਰ ਲੋ ਅੱਗੇ ਕਰ ਲੋ। ਆਹ ਹੈ ਗੱਡੀ ਜੀ, ਟੋਇਟਾ ਇਟੀਓਸ ਦੋ ਹਜ਼ਾਰ ਸੋਲਾਂ ਮਾਡਲ। ਇਹ ਘਰ ਜਾ ਕੇ ਦੱਸਦੇ ਹਾਂ ਕਿੰਨੇ ਦੀ ਮਿਲੀ ਆਪਾਂ ਨੂੰ।
ਲਓ ਜੀ ਦੋਸਤੋ, ਗੱਡੀ ਮੈਂ ਲੈ ਆਂਦੀ ਘਰੇ ਤੇ ਗੱਡੀ ਖੜੀ ਕਰ ਦਿੱਤੀ ਹੈ ਥੱਲੇ ਪਾਰਕਿੰਗ ਦੇ ਵਿੱਚ। ਤੇ ਇਹਦੇ ਬਾਰੇ ਦੱਸਣਾ ਚਾਹੁੰਦਾ, ਇਹ ਗੱਡੀ ਮੈਂ ਆਪਣੇ ਲਈ ਨਹੀਂ ਲਿੱਤੀ, ਇਹ ਗੱਡੀ ਮੈਂ ਲਿੱਤੀ ਹੈ ਕਿਸੇ ਹੋਰ ਬੰਦੇ ਵਾਸਤੇ। ਉਹ ਮੇਰਾ ਜਿਗਰੀ, ਮੇਰਾ ਖਾਸ, ਤੇ ਉਹਦੇ ਵਾਸਤੇ ਗੱਡੀ ਲਿੱਤੀ। ਉਹ ਵੀ ਬਸ ਥੋੜੀ ਦੇਰ ਤੱਕ ਇੱਥੇ ਪਹੁੰਚਣ ਵਾਲਾ ਹੈ। ਉਹਨੇ ਵੀ ਹਾਲੇ ਤੱਕ ਗੱਡੀ ਨਹੀਂ ਦੇਖੀ ਤੇ ਉਹਦੇ ਵਾਸਤੇ ਸਰਪ੍ਰਾਈਜ਼ ਹੋਏਗਾ। ਚਾਬੀ ਚਲੋ ਉਹਨਾਂ ਨੇ ਮੈਨੂੰ ਫੜਾਤੀ ਵੀ ਹਨਾ ਫੋਟੋ ਫੋਟੋ ਖਿੱਚਣ ਲਈ, ਕਿਉਂਕਿ ਬਾਈ ਹੁਣਾਂ ਦਾ ਕੋਈ ਹੋਏਗਾ ਸਿਸਟਮ। ਮੈਂ ਚਾਹੁੰਦਾ ਸੀ ਕਿ ਜਿਹਦੀ ਗੱਡੀ ਆ ਉਹਦੇ ਉਹਦੇ ਨਾਲ ਚਾਬੀ ਫੜਾਉਂਦੇ ਫੋਟੋ ਖਿਚਾਈ ਜਾਵੇ। ਕੋਈ ਨਹੀਂ, ਵੱਡੀ ਚਾਬੀ ਤਾਂ ਨਹੀਂ, ਅਸੀਂ ਛੋਟੀ ਚਾਬੀ ਜਿਹੜੀ ਓਰੀਜਨਲ ਚਾਬੀ ਆ ਉਹ ਫੜਾ ਕੇ ਫੋਟੋ ਖਿਚਾਵਾਂਗੇ ਗੱਡੀ ਨਾਲ, ਜਿਹਦੀ ਵੀ ਗੱਡੀ ਆ ਇਹ। ਉਹਨੂੰ ਆ ਲੈਣ ਦਿਓ। ਕਿਰਨ ਫਟਾਫਟ ਆਟਾ ਗੁੰਨਣ ਤੇ ਲੱਗੇ ਹੋਏ ਨੇ ਕਿਉਂਕਿ ਰੋਟੀ ਪਾਣੀ ਛਕਣੀ ਹੋਣੀ, ਕਿਉਂਕਿ ਦੂਰੋਂ ਪਹੁੰਚ ਰਹੇ ਨੇ ਗੱਡੀ ਵਾਲੇ ਮਾਲਕ ਜਿਨ੍ਹਾਂ ਦੀ ਗੱਡੀ ਹੈਗੀ ਏ। ਅਸੀਂ ਤਾਂ ਸਿਰਫ ਉਹ ਸੀ, ਕੀ ਸੀ, ਡਿਲੀਵਰੀ ਬੁਆਏ, ਮੈਂ ਤਾਂ ਡਿਲੀਵਰੀ ਬੁਆਏ ਆ। ਚਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ ਸਾਡੇ ਖਾਸ ਉਸ ਵੀਰ ਨੂੰ ਜਿਹਨੂੰ ਗੱਡੀ ਮਿਲੀ ਹੈ। ਤੇ ਗੈਸ ਕਰੋ ਇਸੀ ਥਾਂ ਤੇ ਕਿਹਨੂੰ ਗੱਡੀ ਮਿਲੀ ਹੈ, ਕਿਹਦੇ ਕਿਹਦੇ ਵਾਸਤੇ ਗੱਡੀ ਲਿਆਂਦੀ ਹੈ। ਗੱਡੀ ਅੰਦਰੋਂ ਅੰਦਰੋਂ ਤੁਹਾਨੂੰ ਸਾਰੀ ਦਿਖਾਵਾਂਗੇ, ਪੂਰਾ ਵਲੋਗ ਦੇਖਿਓ। ਪਹਿਲਾਂ ਮੈਂ ਉਹਨਾਂ ਨੂੰ ਲੈ ਆਵਾਂ, ਪਹੁੰਚ ਗਏ ਹੋਣਗੇ, ਪਹੁੰਚਣ ਵਾਲੇ ਨੇ, ਮਤਲਬ ਹਲੇ ਨੇੜੇ ਆ ਗਏ ਨੇ, ਲੈ ਆਣਾ ਉਹਨਾਂ ਨੂੰ ਪਹਿਲਾਂ। ਲਓ ਜੀ, ਆਹ ਜੋੜੀ ਹੈ ਜੀ ਜਿਹੜੀ ਪਹੁੰਚੀ ਹੈ ਜੀ ਮੋਹਾਲੀ ਵਿਖੇ, ਕਿਰਨ ਦੇ ਭਰਾ ਭਰਜਾਈ ਗਗਨਦੀਪ ਕੌਰ ਤੇ ਨਾਲ ਮੁੰਡਾ ਸਿਮਰਤਪਾਲ ਸਿੰਘ। ਇਹਨਾਂ ਨੂੰ ਪਹਿਲਾਂ ਤਾਂ ਲੱਖ ਲੱਖ ਮੁਬਾਰਕਾਂ ਹੋਣ ਇਹਨਾਂ ਦੀ ਗੱਡੀ ਦੀਆਂ। ਇਹਨਾਂ ਦੀ ਗੱਡੀ ਮਿਲ ਚੁੱਕੀ ਹੈ ਇਹਨਾਂ ਨੂੰ, ਥੱਲੇ ਖੜੀ ਹੈ, ਲੇਕਿਨ ਇਹਨਾਂ ਨੇ ਹਾਲੇ ਤੱਕ ਦੇਖੀ ਕੋਈ ਨਹੀਂ। ਹੁਣ ਇਹਨਾਂ ਨੂੰ ਗੱਡੀ ਦੀ ਚਾਬੀ ਫੜਾਵਾਂਗੇ ਤੇ ਇਹਨਾਂ ਨੂੰ ਖੁਸ਼ੀਆਂ ਭਰੇ ਗੀਤ ਸੁਣਾਵਾਂਗੇ। ਭਾਵੇਂ ਸਾਡੀ ਗੱਡੀ ਵਿੱਚ ਹਾਲੇ ਗਾਣੇ ਨਹੀਂ ਚੱਲਦੇ, ਪਰ ਅਸੀਂ ਕੀਰਤਨ ਗਾਵਾਂਗੇ। ਚਲੋ ਜੀ, ਚਲੋ ਆਜੋ, ਚਲੋ ਚਲੋ, ਤੁਹਾਨੂੰ ਤੁਹਾਡੀ ਗੱਡੀ ਦਿਖਾਈਏ ਪਹਿਲਾਂ ਤਾਂ। ਆਜੋ ਜੀ, ਆਜੋ ਆਜੋ। ਹਾਂਜੀ ਹਾਂਜੀ, ਓਏ
ਚਲੋ ਚਲੋ ਚਲੋ।
ਲਓ ਜੀ, ਜੋੜੀ ਜਾ ਰਹੀ ਏ ਪੱਖਾ ਚਲਾ ਕੇ ਬੜੀ ਤੇਜ਼। ਚਲੋ ਜੀ, ਚਲੋ ਚਲੋ ਚਲੋ, ਇੱਧਰ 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 ਖੱਬੇ ਪਾਸੇ ਆ ਸੀ ਤੁਹਾਡੀ ਗੱਡੀ ਭਰਾ।
ਲਓ ਜੀ,
ਲਓ ਜੀ, ਤੁਹਾਨੂੰ ਕਿਰਨ ਫੜਾਓ ਆਪਣੇ ਭਰਾ ਨੂੰ ਚਾਬੀ ਗੱਡੀ ਦੀ। ਆ ਲੈ ਫੜ ਲੈ ਗੱਡੀ ਦੀ ਚਾਬੀ ਵੀਰਾ ਐਂਡ ਭਾਬੀ।
ਲਓ ਜੀ ਚਾਬੀ।
ਓਏ ਹੋਏ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਦੋਵਾਂ ਨੂੰ, ਬਹੁਤ।
ਗੱਡੀ ਮੂਹਰੇ ਖੜੇ ਫੋਟੋ ਖਿਚਾਓ, ਗੱਡੀ ਮੂਹਰੇ ਖੜੇ ਫੋਟੋ ਖਿਚਾਓ। ਕਹਿੰਦਾ ਆ ਲੈ ਫੜ ਲੈ ਗੱਡੀ ਦੀ ਚਾਬੀ ਮੇਰਾ ਵੀਰ ਐਂਡ ਭਾਬੀ। ਵੈਰੀ ਗੁੱਡ ਜੀ। ਚਲੋ ਜੀ ਚਲੋ, ਖਿੱਚ ਲਈ ਫੋਟੋ। ਚਲੋ ਬਸ ਚਲੀਏ, ਆਜੋ ਆਜੋ। ਲੈ ਹੁਣ ਇਹ ਫਿਰ ਪਾਰਟੀਆਂ ਚੱਲ ਰਹੀਆਂ ਨੇ। ਚਲੋ ਚਲੋ, ਮੈਂ ਕਿਉਂ ਚਲਾਵਾਂ। ਪੂਰੀ ਗੱਡੀ ਬਿਲਕੁਲ ਸਾਫ਼ ਸੁਥਰੀ ਮਿਲ ਗਈ। ਅੰਦਰੋਂ ਵੀ ਤੁਹਾਨੂੰ ਦਿਖਾ ਦਿੰਨੇ ਆ, ਬਾਕੀ ਬਾਅਦ ਚ ਚੰਗੀ ਤਰ੍ਹਾਂ ਦੱਸ ਦਾਂਗੇ ਇਹਦੀ ਡਿਟੇਲਸ ਵਗੈਰਾ। ਓਹ ਹੋ ਹੋ ਹੋ। ਲਓ ਜੀ, ਮੁੰਡਾ ਪਹਿਲੀ ਵਾਰ ਆਪਣੀ ਗੱਡੀ ਦੀ ਡਰਾਈਵ ਲਏਗਾ। ਮੈਂ ਤਾਂ ਚਲਾ ਕੇ ਦੇਖ ਲਈ ਸੀ, ਮੈਨੂੰ ਬਹੁਤ ਵਧੀਆ ਲੱਗੀ ਸੀ। ਗਗਨ ਕਿੱਦਾਂ, ਸਪੇਸ਼ੀਅਸ ਹੈ? ਪੱਕੀ ਗੱਲ ਹੈ? ਇਹ ਬਾਤ ਤੁਸੀਂ ਵੀ ਦੱਸੋ।
ਮਾਮੂ ਦੀ ਗੱਡੀ ਤੇ, ਮਾਮੂ ਦੀ ਗੱਡੀ।
ਮੇਰੇ ਮਾਮੂ ਦੀ ਗੱਡੀ ਚੱਲੇ ਅਪ ਐਂਡ ਡਾਊਨ।
ਸੀਟ ਕਰ ਲਈ ਉਹਨੇ ਆਪਣੇ ਹਿਸਾਬ ਨਾਲ।
ਲਓ ਜੀ, ਆਪਣੇ ਹਿਸਾਬ ਨਾਲ ਸੀਟ ਕਰ ਲਓ, ਪਿੱਛੇ ਨੂੰ ਕਰ ਦੇਣਾ ਛੇਤੀ।
ਬੈਲਟ ਲਾ ਲਾ ਸਿਮਰਤ।
ਓ ਜੀ, ਡਰਾਈਵ ਤੇ ਚੱਲੇ ਜੀ ਸਿਮਰਤਪਾਲ ਸਿੰਘ ਚ ਨਜ਼ਾਰਾ ਹੀ ਆ ਰਿਹਾ ਹੈ
ਉਹ ਪਿੱਛੇ ਸਿੱਪੀ ਪਿੱਛੇ ਦੇਖ ਰਹੀ ਬਾਤ ਤੇ ਕਿਉਂ
ਹਨਾ। ਇਹ ਵਧੀਆ ਖਲੋ ਕੇ ਵੇਖਣ ਦੀ ਹੈ।
ਖਲੋ ਕੇ ਓਏ।
ਲੈ ਗੱਡੀ ਤਾਂ ਬਿਲਕੁਲ ਸਾਫ਼ ਹੈ ਜੀ, ਇਹ ਸਾਫ਼ ਸੁਥਰੀ ਗੱਡੀ ਮਿਲ ਗਈ, ਅੰਦਰੋਂ ਡੈਸ਼ਬੋਰਡ ਵਗੈਰਾ ਸਭ ਕਲੀਨ ਹੈ।
ਨਹੀਂ, ਹਾਂ, ਗੱਡੀ ਵਧੀਆ।
ਤੇ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ ਗੱਡੀ ਇਹ। ਖੁੱਲੀ ਡੁੱਲੀ ਗੱਡੀ
ਵਧੀਆ, ਠੀਕ।
ਕਿੱਦਾਂ ਲੱਗੀ ਵੀਰੇ ਚਲਾ ਕੇ?
ਉਹ ਕਿੱਦਾਂ ਲੱਗੀ ਹੈ?
ਘੈਂਟ
ਗਗਨ ਤੁਸੀਂ ਦੱਸੋ।
ਹਾਂਜੀ, ਵਧੀਆ ਲੱਗੀ।
ਹੈ
ਇਹਨਾਂ ਨੇ ਚਲਾਈ ਬਹੁਤ ਵਧੀਆ ਲੱਗੀ।
ਚਲਾਈ ਹੋ ਗਿਆ ਬਾਦਲ।
ਹਾਂ ਮੇਰਾ ਪੁੱਤ ਸੋ ਗਿਆ। ਲਓ ਜੀ ਗੱਡੀ ਮਿਲ ਗਈ ਸਾਫ਼ ਸਾਫ਼ ਸੁਥਰੀ ਗੱਡੀ,
ਹੁਣ ਅਸੀਂ ਲੱਗੇ ਪਾਰਟੀ ਕਰਨ।
ਪਾਰਟੀ ਕਰਨ ਚਲੋ ਫਿਰ ਚਲੀਏ।
ਹਾਂ, ਚਲੋ ਆ ਜਾਓ ਬਈ, ਚੱਲੀਏ, ਚਲੋ।
ਇੱਧਰ ਜਾਣਾ ਆਪਾਂ, ਗਗਨ ਘਰ ਨੂੰ ਜਾ ਰਹੀ ਏ। ਹੈਂ ਫੋਨ ਔਨ ਹੋਣ ਤੇ ਹੀ ਨਾ ਸਾਰੇ ਚੁੱਪ ਕਰ ਜਾਂਦੇ।
ਚੁੱਪ ਕਰ ਜਾਂਦੀ, ਸਹੀ ਗੱਲ ਆ। ਚਲੋ ਆ ਗਏ।
ਚਲੋ ਗੱਡੀ ਦਾ ਰਿਵਿਊ ਬਾਅਦ ਚ ਲਵਾਂਗੇ, ਪਹਿਲਾਂ ਖਾ ਲਈਏ, ਬਾਅਦ ਚ ਕਰਾਂਗੇ ਗੱਲਾਂ। ਹਾਂ ਕਿ ਨਹੀਂ?
ਸਹੀ ਗੱਲ ਆ।
ਪਹਿਲਾਂ ਹੁਣ ਖਾਣ ਵੱਲ ਧਿਆਨ ਦਈਏ, ਗੱਡੀ ਦੀ ਗੱਲ ਬਾਅਦ ਚ ਕਰਾਂਗੇ, ਘਰ ਜਾ ਕੇ ਇਹਨਾਂ ਤੋਂ ਰਿਵਿਊ ਲਵਾਂਗੇ।
ਹਾਂ, ਸਹੀ ਗੱਲ ਆ।
ਠੀਕ ਹੈ ਜੀ, ਚਲੋ ਜੀ ਚਲੋ। ਹੈਂ ਸਰਦੀਆਂ 'ਚ ਜਿੱਥੇ ਬਹਿ ਕੇ ਫੋਟੋ ਖਿਚਾਈ ਸੀ ਉੱਤੇ
ਉੱਥੇ ਸੇਮ ਅਸੀਂ ਸੇਮ ਟੇਬਲ ਇੱਥੇ ਬੈਠੇ ਸੀ।
ਆਪਾਂ ਇੱਥੇ ਇਸ ਟੇਬਲ ਤੇ ਪਤਾ ਨਹੀਂ ਕਿੰਨੇ ਕੁ ਵਾਰ ਬਹਿ ਚੁੱਕੇ ਹਾਂ।
ਮੇਰਾ ਬਰਥਡੇ ਵੀ ਇੱਥੇ ਸੀ।
ਮਤਲਬ ਦੋ ਜਾਂ ਤਿੰਨ ਵਾਰੀ ਆਪਾਂ ਹੋਰ ਟੇਬਲ ਬੈਠੇ ਹੋਵਾਂਗੇ।
ਇੱਕ ਵਾਰੀ ਉੱਧਰ ਬੈਠੇ ਸੀ ਤੇ ਇੱਕ ਵਾਰੀ ਇੱਧਰ ਬੈਠੇ ਸੀ, ਕਿਰਨ ਮੈਡਮ ਨੇ ਇੱਧਰ ਬੈਠੇ।
ਹਾਂ, ਇੱਕ ਵਾਰੀ ਉਹ ਕਿਰਨ ਮੈਡਮ ਨਾਲ ਆਏ ਸਾਡੀ ਰਿਜ਼ਰਵ ਕਰ ਦੋ ਕਹਾਂਗਾ ਪੱਕੀ ਸੀਟ। ਕਿੱਦਾਂ ਟੈਟ ਟੈਟ ਹੋ ਗਏ
ਬਹੁਤ ਜ਼ਿਆਦਾ।
ਗਗਨ? ਕਿੱਦਾਂ
ਕਿੰਨੀ ਖੁਸ਼ ਹੋ ਰਹੀ ਹੈ।
ਇਹ ਖੁਸ਼ ਓਏ, ਇਹਨੂੰ ਆਵਾਜ਼ ਰਿਪੀਟ ਆ ਰਹੀ ਹੈ ਇਹਦੀ।
ਹੂੰ ਆਹ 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 ਅਰੇ ਤੇਰੇ ਦੋ ਦੋ
ਆਇਓ ਪੀ ਆਇਓ, ਸੋ ਜਾ ਭਰਾ ਸੋ ਜਾ।
ਸੌਣ ਲੱਗੀ
ਗਗਨ ਕਿੱਦਾਂ? ਇਹ ਤਾਂ ਚਲੋ ਹੈ ਹੀ ਬੰਦਾ ਸਿਆਣਾ, ਦੱਸ ਦੇਗਾ ਜੋ ਸਹੀ। ਤੁਹਾਨੂੰ ਕਿੱਦਾਂ ਲੱਗੀ ਗੱਡੀ?
ਮੈਨੂੰ ਵਧੀਆ ਲੱਗੀ।
ਵਧੀਆ ਲੱਗੀ। ਕਿਰਨ ਕਿੱਦਾਂ?
ਬਹੁਤ ਵਧੀਆ।
ਪਾਣੀ ਪਿਲਾ ਦੇ।
ਉਸਤਾਦ ਜੀ, ਤੁਸੀਂ ਦੱਸੋ ਕਿੱਦਾਂ?
ਵਧੀਆ।
ਵਧੀਆ ਲੱਗੀ? ਪੱਕੀ ਗੱਲ ਏ?
ਘੈਂਟ।
ਚਲੋ ਸ਼ੁਕਰ ਏ। ਖੁਸ਼ ਹੋਣ ਤੂੰ?
ਖੁਸ਼ ਹੀ ਖੁਸ਼।
ਲੱਖਾਂ ਰੁਪਏ ਲੱਗ ਗਏ ਨੇ, ਹੁਣ ਵੀ ਹਾਲੇ ਵੀ ਨਹੀਂ ਖੁਸ਼ ਹੋਵਾਂਗਾ, ਕਦੋਂ ਹੋਵਾਂਗਾ? ਤੇ ਇਹਦੇ ਨਾਲੋਂ, ਆਈ ਟਵੰਟੀ ਨਾਲੋਂ ਤੈਨੂੰ ਕੀ ਫਰਕ ਲੱਗਿਆ?
ਸੇਮ ਹੀ ਹੈ ਬਸ।
ਹੂੰ
ਬਸ ਉਹ ਥੋੜਾ ਵਾ ਸੀਟ ਉਹਦੀ ਨੀਵੀਂ ਹੁੰਦੀ ਥੋੜੀ, ਅੰਦਰ ਥੋੜੀ ਨੀਵੀਂ।
ਸਿਟਿੰਗ ਪੋਜੀਸ਼ਨ ਕਿਹਦੀ ਵਧੀਆ ਲੱਗੀ, ਇਹਦੀ ਕਿ ਉਹਦੀ?
ਇਹ ਵੀ ਵਧੀਆ ਹੈ।
ਸਭ ਵਧੀਆ, ਚੱਲ ਚੰਗੀ ਗੱਲ ਹੈ। ਲੋ ਜੀ ਦੋਸਤੋ, ਗੱਡੀ ਲੈ ਲਈ ਮੁੰਡੇ ਨੇ, ਬੜਾ ਖੁਸ਼ ਹੈ ਮੁੰਡਾ। ਬਾਕੀ ਵੀਡੀਓ 'ਚ ਇਹਨੇ ਪੂਰੀਆਂ ਗੱਲਾਂ ਨਹੀਂ ਦੱਸੀਆਂ, ਮੈਨੂੰ ਇਕੱਲੇ ਨੂੰ ਦੱਸੀਆਂ ਨੇ। ਤੇ ਬਹੁਤ ਵਧੀਆ ਰਹੀ ਗੱਡੀ, ਵਧੀਆ ਠੀਕ ਹੈ, ਰੇਟ ਵੀ ਠੀਕ ਮਿਲ ਗਿਆ, ਬਹੁਤ ਜ਼ਿਆਦਾ ਨਹੀਂਗਾ। ਚਲੋ ਰੇਟ ਤਾਂ ਤੁਹਾਨੂੰ ਕੀ ਦੱਸਣਾ ਹੈ ਨਾ, ਚੰਗਾ ਨਹੀਂ ਲੱਗਦਾ ਐਵੇਂ ਦੱਸਣਾ। ਕਿਰਨ ਕਿਰਨ ਨੂੰ ਪਸੰਦ ਨਹੀਂ ਆਈ ਗੱਡੀ, ਕਿਰਨ ਦੀ ਨੱਕ ਤੇ ਨਹੀਂ ਬੈਠ ਰਹੀ, ਕਹਿੰਦੀ ਸਕਾਰਪੀਓ ਵਧੀਆ ਹੁੰਦੀ ਹੈ ਇਦਾਂ।
ਬਸ ਮੈਂ ਨਹੀਂ ਕੁਛ ਏਦਾਂ ਦਾ ਕਿਹਾ, ਵਧੀਆ, ਬਹੁਤ ਸੋਹਣੀ ਗੱਡੀ ਹੈ।
ਹਾਂ ਚੱਲ ਸ਼ੁਕਰ ਹੈ।
ਪਸੰਦ ਆਈ ਹੈ ਤਾਂ ਕਹਿੰਦੇ ਵਟਾ ਲਾਂਗੇ ਥੋੜਾ ਥੋੜਾ ਮਹੀਨਾ ਇੱਕ ਰੱਖ ਲੈ ਤੁਸੀਂ ਕਹਿਣਾ।
ਹਾਂ ਸਹੀ ਗੱਲ ਹੈ, ਸਹੀ ਗੱਲ।
ਰੱਖ ਲਓ ਕੋਈ ਆਹੋ।
ਰੱਖ ਲੈ ਭਰਾ, ਮੈਨੂੰ ਤਾਂ ਗੱਡੀ ਚਾਹੀਦੀ ਬਸ, ਸਾਨੂੰ ਨਹੀਂ ਮਤਲਬ ਕਿਹੜੀ ਮਰਜ਼ੀ ਹੋਵੇ, ਗੱਡੀ ਚਾਹੀਦੀ ਹੁੰਦੀ ਹੈ ਆਉਣ ਜਾਣ ਦੀ ਬਸ।
ਆਹ ਸਾਨੂੰ ਤਾਂ ਗੱਡੀ ਚਾਹੀਦੀ ਹੈ।
ਮੈਂ ਗਾਣੇ ਵਾਲਾ ਸਿਸਟਮ ਤੂੰ ਕਰਾ ਲੈ ਤੇ ਸੈੱਟ, ਬਾਕੀ ਸਭ ਠੀਕ ਹੈ। ਚਲੋ ਫਿਰ ਐਂ ਕਰੋ, ਰੈਸਟ ਕਰ ਲਈਏ ਥੋੜੀ ਦੇਰ ਜੀ, ਕੋਈ ਜ਼ਿਆਦਾ ਖਾ ਲਿਆ ਕਿ ਠੰਡਾ ਪਾਣੀ ਪਿਲਾ ਦਿਓ।
ਦਿੰਦੀ ਆ, ਦੇ ਦਿੰਦੀ ਆ ਦੇ।
ਹੈਂ ਪਾਇਰੇਟਸ ਆਫ ਗ੍ਰਿਲ ਤੋਂ ਆ ਕੇ ਗੱਡੀ ਦੀਆਂ ਚਾਵਾਂ ਪੂਰੀਆਂ ਕਰਕੇ ਕਿਰਨ ਲੱਗੇ ਹੋਏ ਨੇ ਸ਼ਾਹੀਆਂ ਵਾਲੇ ਪਨੀਰ ਬਣਾਉਣ ਵਾਸਤੇ, ਤੇ ਇਹ ਬਣਾ ਰਹੀ ਹੈ ਗਗਨ, ਪਤਾ ਨਹੀਂ ਕੀ ਖਿਚੜ ਪਾਉ।
ਇਹ ਲੱਡੂ ਬਣਾ ਰਹੀਆਂ ਨੇ, ਹੈਲਦੀ ਲੱਡੂ।
ਕਿਹੜੇ ਲੱਡੂ? ਲੱਡੂ ਹੈਲਦੀ ਹੁੰਦੇ ਨੇ ਕਿ ਅਨਹੈਲਦੀ ਵੀ ਹੁੰਦੇ ਨੇ?
ਮਤਲਬ ਮਤਲਬ ਕਹਿਣ ਦਾ ਮਤਲਬ ਡਰਾਈ ਫਰੂਟਸ ਆ ਗਏ ਆ, ਅਹ ਮਖਾਣੇ ਆ ਤੇ ਨਾਲੇ ਆ ਡਰਾਈ ਫਰੂਟਸ ਜਿਹੜੇ ਉਹ ਬੀਨਸ ਕਹਿ ਰਹੀ ਆ, ਸੌਰੀ, ਸੀਡਸ ਹੁੰਦੇ ਨੇ ਜਿਹੜੇ, ਜਿਵੇਂ ਪੰਪਕਿਨ ਸੀਡ।
ਘਿਓ ਘਿਓ ਵੀ ਬਿਲਕੁਲ ਥੋੜਾ ਹੈ।
ਇੱਕ ਚਮਚਾ ਘਿਓ ਦੇ ਵਿੱਚ, ਬਾਕੀ ਮਿੱਠਾ ਵੀ ਆਪਾਂ ਖਜੂਰਾਂ ਪਾਉਣੀਆਂ ਉਹਦੀ ਥਾਂ ਤੇ।
ਬੱਲੇ ਬੱਲੇ, ਲੱਡੂ ਇਹ ਕਿਵੇਂ ਦੇ ਲੱਡੂ ਨੇ?
ਹਮ
ਬਦਾਮ ਸਬੂਤੇ ਹੀ ਠੋਕਦੇ ਨੇ।
ਪੀਸਣਾ ਨਾ ਇਹ?
ਉਹ ਬਾਅਦ ਚ ਗ੍ਰਾਈਂਡਰ।
ਅੱਛਾ, ਸਾਰਾ ਬਰਾਤ ਚ ਗ੍ਰਾਈਂਡ ਹੋਏਗਾ।
ਹਾਂ, ਗ੍ਰਾਈਂਡ ਕਰ ਦੇਣਾ ਫਿਰ ਖਜੂਰਾਂ ਨਾਲ।
ਲੋ ਜੀ ਦੋਸਤੋ, ਗਗਨ ਨੇ ਆ ਕੇ ਨਵੀਂ ਚੀਜ਼ ਸਿਖਾਈ, ਕਿਰਨ ਨੇ ਨਾਲ ਦੀ ਨਾਲ ਬਣਵਾਈ।
ਹੂੰ ਹੋਰ
ਅੱਛਾ, ਆ ਕਿੰਨੀ ਪਤਲੀ ਤਰੀ ਬਣਾਈ ਏ।
ਸਿੱਧੀ ਸੰਘਣੀ ਹੋ ਜਾਣੀ ਹੈ ਨਾ।
ਅੱਛਾ
ਮੰਮੀ ਦਾ ਨਾਮ ਲੈ ਲਓ।
ਹੂੰ
ਪਿੰਡੀਆਂ ਦਾ ਮੰਮੀ ਦਾ ਨਾਮ ਲੈ ਲਓ।
ਮੰਮੀ ਨੇ ਭੇਜੀਆਂ ਨੇ, ਮੈਂ ਤੁਹਾਨੂੰ ਖਵਾਉਣੀ ਆ। ਖਾਧੀ ਆ, ਬਹੁਤ ਟੇਸਟੀ ਆ। ਆ ਵੇਖੋ, ਤੇ ਹੁਣ ਮੈਂ ਸੇਮ ਉਦਾਂ ਦੀਆਂ ਬਣਵਾ ਰਹੀ ਆ ਫੇਰ ਦੁਬਾਰਾ।
ਜੀ ਮੈਂ
ਮੈਂ ਕਿਹਾ ਮੈਂ ਨਾਲੇ ਮੈਂ ਸਿੱਖ ਲੂੰਗੀ, ਆਪਾਂ ਵੀ ਇਹੀ ਬਣਾਇਆ ਕਰਾਂਗੇ। ਜਿਵੇਂ ਚਾਹ ਦੇ ਨਾਲ ਆਪਾਂ ਦੂਜੀਆਂ ਚੀਜ਼ਾਂ ਖਾਣ ਨਾਲੋਂ ਆਹ ਖਾਇਆ ਕਰਾਂਗੇ ਆਪਾਂ, ਹਨਾ?
ਇਹ ਵੀ ਠੀਕ ਹੈ, ਚੰਗੀ ਚੰਗੀ ਗੱਲ, ਚੰਗੀ।
ਵੈਸੇ ਸਹੀ ਗੱਲ ਆ, ਹਨਾ?
ਚਾਹ ਦੇ ਨਾਲ ਰਸ ਬਿਸਕੁਟ ਖਾਣੇ ਪੈਂਦੇ ਨਾ, ਆਹ ਹੈਲਦੀ।
ਨਾਲੇ ਆਪਾਂ ਉਹ ਬੰਦ ਕਰ ਦਿੰਦੇ ਆ। ਇਹ ਜ਼ਿਆਦਾ ਹੈਲਦੀ ਚੀਜ਼ ਹੈ, ਇਹ ਖਾਓ ਤੁਸੀਂ। ਉਦਾਂ ਮਖਾਣੇ ਨਹੀਂ ਖਾਂਦੇ, ਤੁਹਾਡੇ ਦੰਦਾਂ 'ਚ ਫਸ ਜਾਂਦੇ, ਤੁਸੀਂ ਕਹਿੰਦੇ ਮੇਰੇ ਕੋਲ ਕੱਢਣੇ ਬੜੇ ਔਖੇ ਲੱਗਦੇ ਆ ਦੰਦਾਂ 'ਚੋਂ। ਏਦਾਂ ਦੇ ਆਪਾਂ ਖਾ ਹੀ ਸਕਦੇ ਆ ਨਾ।
ਹੂੰ ਏਦਾਂ ਖਾ ਸਕਦੇ ਆ।
ਚੀਜ਼ੀ ਖਾਣੀ ਬਾਟੇ?
ਮੇਰਾ ਪੁੱਤ ਵੀ ਖਾਊਗਾ।
ਚੀਜ਼ੀ ਖਾਣੀ ਆ?
ਦੇ ਦੇ ਪੂਰਾ, ਦੇ ਦੇ ਇਹਨੂੰ।
ਨਹੀਂ, ਇਹ ਥੋੜਾ ਅਜੇ ਬਾਹਰ ਸੁੱਟਿਆ।
ਇਹਦਾ ਪੂਰਾ, ਇਹਦਾ ਫਿਰ ਭੁਰ ਗਿਆ ਸਾਰਾ ਯਾਰ, ਐਵੇਂ ਪਵਾ ਦੋ ਸਿੱਧਾ।
ਇਹਦਾ ਜਿਹੜਾ ਗਰਮ ਗਰਮ ਵਾਲਾ ਮਿਕਸਰ ਹੋਊਗਾ ਨਾ, ਖਾ ਕੇ ਦੇਖੋ, ਬੜਾ ਟੇਸਟ ਆ।
ਚੀਜ਼ੀ ਖਾ ਲਾ।
ਚਲੋ ਜੀ।